ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਵੇਰਕਾ ਰੋਡ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਵੇਰਕਾ ਬਾਈਪਾਸ ਤੇ ਬਿਲਕੁਲ ਲੱਗ ਗਈ। ਸਾਜਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਹੀ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਮੱਝ ਤੁਹਾਨੂੰ ਵਿਖਾਵਾਂਗੇ ਤੇ ਇੱਕ ਇੱਕ ਕਾਫੀ ਖੂਬਸੂਰਤ ਇੱਕ ਜਰਸੀ ਵੈੜ ਤੁਹਾਨੂੰ ਦਿਖਾਉਣੀ ਬੱਚੇ ਤੋਂ ਬਿਨਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਇੱਕ ਵੱਛੀ ਵੀ ਘਰੇ ਵੀ ਵੀਰ ਜੀ ਉਹਨਾਂ ਨੇ ਰੱਖੀ ਆ, ਉਹ ਵੀ ਕਹਿੰਦੇ ਸੀ ਕਿ ਜੇ ਕੋਈ ਵੀਰ ਚਾਹਵਾਨ ਹੋਊਗਾ ਤੇ ਉਹ ਵੀ ਕਹਿੰਦੇ ਕੋਈ ਗੱਲ ਕਰ ਲੈ। ਬੜੇ ਵਧੀਆ ਟੀਕੇ ਦੀ ਵੱਛੀ ਜਿਹੜੀ ਵੀਰ ਜੀ ਉਹਨਾਂ ਨੇ ਰੱਖੀ ਹੈ, ਇਹਦੇ ਬਾਰੇ ਵੀ ਆਪਾਂ ਪੁੱਛਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੂਟਾ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਬੜਾ ਟਾਈਮ ਪਾਤਾ ਜੀ ਯਾਰ ਕੀ।
ਉਹ ਤੁਹਾਨੂੰ ਦੱਸਿਆ ਜਿਹੜੇ ਚੱਕਰ 'ਚ ਫਸੇ ਆ।
ਆਹੋ, ਥੋੜੀ ਗੱਲ ਜੀ ਤੁਸੀਂ ਦੱਸਿਆ ਸੀ।
ਹਾਂਜੀ ਹਾਂਜੀ।
ਚਲੋ ਕਈ ਵਾਰੀ ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵਾ।
ਤੇ ਹੋ ਗਿਆ ਵਾ ਮਸਲਾ ਹੱਲ।
ਠੀਕ ਹੈ, ਠੀਕ ਆ।
ਥਾਂ ਤੁਹਾਨੂੰ ਪਤਾ ਥੋੜਾ ਇੱਥੇ, ਤੇ ਥਾਂ ਦਾ ਜੁਗਾੜ ਕੀਤਾ ਹੈ ਤੇ ਚਲੋ ਉਹ ਨਿਬੜਦਾ ਫਿਰ ਕਰਾਂਗੇ।
ਥਾਂ ਥੂੰ ਫਿਰ ਬਾਹਰ ਖੁੱਲਾ ਲਿਆ ਹਨਾ, ਫਿਰ ਪੂਰਾ।
ਫਿਰ ਥੋੜੇ ਜਿਹੇ ਰੀਝ ਨਾ ਕਰਾਂਗੇ ਨਾ, ਫਿਰ ਜਿਸ ਤਰ੍ਹਾਂ ਕਰੀਦਾ ਇੱਥੇ ਥਾਂ ਥੋੜਾ ਹੈ।
ਠੀਕ ਹੈ, ਫਿਰ ਚੰਗੀ ਚੰਗੀਆਂ ਝੋਟੀਆਂ ਲਿਆ ਕੇ ਪਾਇਆ ਕਰਨੀਆਂ ਫਿਰ।
ਹਾਂ, ਚੰਗੀਆਂ ਤੁਹਾਨੂੰ ਪਤਾ ਤੇ ਹੁੰਦੇ ਰਹਿੰਦੇ ਜਦੋਂ ਇਹ ਚੰਗੀਆਂ ਝੋਟੀਆਂ ਤੁਹਾਨੂੰ ਦਵਾਂ ਲਈ ਦੀਆਂ ਉੱਧਰ ਦੀਆਂ, ਤੇ ਚਲੋ ਹੁਣ ਥੋੜਾ ਜਿਹਾ ਤੇ ਕਰਕੇ ਰੁਕੇ ਆ।
ਠੀਕ ਹੈ, ਠੀਕ। ਚਲੋ ਆਹੋ, ਕਈ ਵਾਰੀ ਵਾਧਾ ਘਾਟਾ ਇਸ ਤਰ੍ਹਾਂ ਕਰਨਾ ਪੈਂਦਾ।
ਹਾਂ, ਉਹ ਸੈੱਟ ਕਰ ਲਈ, ਮਲੰਗ ਕਰ ਲਈਏ, ਫਿਰ ਆਪਾਂ ਉੱਥੇ ਬਣਾਇਆ ਕਰਾਂਗੇ।
ਠੀਕ ਹੈ, ਤੇ ਉਹ ਹੁਣ ਬਾਈਪਾਸ ਦੇ ਬਿਲਕੁਲ ਉੱਪਰ ਹੀ ਚੱਲ ਜਾਣਾ ਹਨਾ।
ਹਾਂ, ਬਾਈਪਾਸ ਰੋਡ ਦੇ ਉੱਤੇ ਹੀ ਆ, ਬਾਈਪਾਸ ਰੋਡ ਦੇ ਉੱਤੇ ਲਾ ਲਓ ਤੁਸੀਂ।
ਠੀਕ ਹੈ, ਠੀਕ। ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸਾਜਨ ਜੀ, ਵੇਰਕਾ ਲਾਗੇ ਬਿਜਲੀ ਘਰ ਮੁਸਤਾਬਾਦ ਐਡਰੈਸ।
ਹਾਂਜੀ, ਠੀਕ ਹੈ। ਵੇਰਕਾ ਵੀ ਲੱਗ ਗਈ ਹੈ ਇੱਥੋਂ ਨਾ ਆਪਾਂ ਨੂੰ।
ਹਾਂ, ਵੇਰਕਾ ਹੀ ਲਾਗੇ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਬਾਹਠ ਚੁਰਾਸੀ ਬਾਨਵੇਂ ਅਠਾਨਵੇਂ ਛੱਤੀ।
ਠੀਕ ਹੈ, ਤੇ ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਮੱਝ ਵਿਖਾ ਦੇ।
ਅੱਜ ਤੇਰਾ ਪਸ਼ੂ ਤਿੰਨ, ਵੱਛੀ ਵੀ ਦੇ ਦੇਣੀ ਜੀ ਅੱਜ ਫਿਰ।
ਹਾਂ, ਵੱਛੀ ਉਹ ਵੀ ਦੇ ਦੇਣੀ ਆ, ਵੀ ਦੇ ਦੇਣੀ ਆ, ਦੋਂਦੀ ਵੱਛੀ ਆ।
ਆਹ ਬੜੇ ਰੀਝ ਨਾਲ ਪਾਲੀਆਂ ਸੀ ਤੁਸੀਂ।
ਹਾਂ, ਵੱਛੀ ਬਹੁਤ ਚੰਗੀ ਹੈ ਵੀ, ਪਿਓਰ ਜਰਸੀ ਵੱਛੀ ਆ।
ਠੀਕ ਹੈ, ਚਲੋ ਪਹਿਲਾਂ ਮੱਝ ਹੀ ਵਿਖਾ ਦਈਏ ਫਿਰ। ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਠ ਕੁ ਦਿਨ ਹੋ ਗਏ ਜੇ, ਕੱਟਾ ਮਗਰ ਜੇ।
ਠੀਕ ਆ, ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹਾਂਜੀ। ਦੁੱਧ ਇਸ ਟਾਈਮ ਜਿਹੜਾ ਮਨਾ ਹੀ ਦੇਣਾ ਦਸ ਕਿਲੋ ਹੋਊਗਾ ਤਿਆਰ ਠੰਡਾ।
ਪੱਕਾ ਤਿਆਰ ਜਿਹੜਾ?
ਹਾਂ, ਤਿਆਰ ਹੋਊਗਾ ਦਸ ਕਿਲੋ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਆਪਾਂ ਬਹੁਤਾ ਤਾਂ ਨਹੀਂ ਕਹਿੰਦੇ, ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ।
ਅੱਛਾ, ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂ, ਇੰਨਾ ਕੁ ਚਵਾਈ ਜਾਊਗੀ, ਮੈਲਾ ਮੂਲਾ ਮਾਰ ਕੇ ਇੰਨਾ ਕੁ ਚਵਾਈ ਜਾਊ।
ਖੋਲੋ ਹਾਂ ਫਿਰ ਤੋਰੀਏ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ 'ਚ ਆ। ਵੀਰ ਜੀ ਉਹਨਾਂ ਦਾ ਬਿਲਕੁਲ ਸ਼ਹਿਰ ਦੇ ਵਿੱਚ ਆ, ਜਿਹੜਾ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਨਿੱਕੀਆਂ ਨਿੱਕੀਆਂ ਗਲੀਆਂ ਹੁੰਦੀਆਂ ਉਸ ਤਰ੍ਹਾਂ। ਬਾਕੀ ਉਸ ਤਰ੍ਹਾਂ ਇਹ ਆ ਵੀ ਚੰਗੇ ਕੱਦ ਕਾਠ ਦੀ ਆ, ਪਿੱਠ ਪੁੜੇ ਦੀ ਵੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ ਉਸ ਤਰ੍ਹਾਂ।
ਬਾਕੀ ਥੱਲਿਓਂ ਚੰਗੀ ਬਣੀ ਆ, ਖੜੇ ਕੋਈ ਸਾਂਭ ਵਾਲਾ ਦੁੱਧ ਚੰਗਾ ਕੱਢੀ ਜਾਊਗੀ।
ਆਹ ਤੇ ਦੁੱਧ ਤੇ ਆਉਣੀ ਮੈਂ ਹਜੇ ਤੇ ਚਾਰ ਦਿਨ ਸਾਹਮਣੇ ਦੁੱਧ ਤੇ ਆਊਗੀ। ਮੈਂ
ਠੀਕ ਆ।
ਮੈਲਾ ਮੁਲਾ ਮਾਰ ਕੇ ਤੇ
ਤੇ ਕਿੰਨਾ ਕੁ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਵੇਖ ਲਓ, ਜਾਇਜ਼ ਹੀ ਕਰ ਦੇਣਾ ਜਿੰਨਾ ਤੇ ਕਹੋਗੇ ਕਰ ਦਾਂਗੇ।
ਜਾਂ ਅੱਜ ਹੀ ਵਾਹਵਾ ਦਿਨਾਂ ਬਾਅਦ, ਹਾਂਜੀ, ਵਾਹਵਾ ਦਿਨਾਂ ਬਾਅਦ ਲੱਗੇ ਆ ਵੀਡੀਓ ਪਾਉਣ, ਜਾਇਜ਼ ਜਿਹਾ ਕਰ ਦਈਏ।
ਮੈਂ ਵੱਡੀ ਆ ਕੱਦ ਵਾਲੀ, ਇਹ ਨਹੀਂ ਵੀ ਉਹੋ ਜਿਹੀ ਭੇਟੇ ਆ, ਵੱਡੀ ਕੱਦ ਕੱਦ ਵਜਨ ਵਾਲੀ ਆ। ਮੈਂ ਕਰਦੀ ਅੱਸੀ ਕੁ ਹਜ਼ਾਰ,
ਨਹੀਂ ਵਿੱਚੋਂ ਕਰ ਦਈਏ ਕਮਾਨ ਤਾਂ।
ਪਝੱਤਰ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਹਾਂਜੀ ਕਰਦਾ ਮੌਕੇ ਤੇ ਮਾਨਤਾਨ ਕੋਈ ਆਵੇ ਵੀਰ ਭਰਾ ਫੋਨ ਲਾਵੇ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ, ਬਾਕੀ ਚਲੋ ਮੌਕੇ ਤੇ ਕਰ ਦੋਗੇ ਮਨ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਕਰਦਾ, ਖੁੱਲਾ ਕਰਦਾ ਮਾਨਤਾਨ ਪਝੱਤਰ ਦੇ।
ਠੀਕ ਹੈ ਜੀ।
ਹਾਂ ਬਾਕੀ ਮੈਂ ਨਸਲ ਦੀ ਆ, ਨੀਲੀ ਦੀ ਆ, ਹੈ ਕੁਆਲਿਟੀ ਵਾਲੀ, ਮੈਂ ਵੱਡੀ ਆ, ਕੱਦ ਵਜਨ ਵਾਲੀ ਆ, ਸਾਰੀ ਸਾਰੀ ਚੰਗੀ ਆ।
ਹਾਂਜੀ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਚਵਾਈ ਲੱਗੀ ਇੱਕ ਨੰਬਰ ਦੀ, ਸੌ ਮੈਂ ਚ ਇੱਕ ਮੈਂ ਨੂੰ ਲੱਗਦੀ ਚਵਾਈ।
ਠੀਕ ਹੈ, ਤੇ ਚਲੋ ਆ ਵੱਛੀ ਵੀ ਖੋਲ ਲਿਆ ਫਿਰ ਜਿਹੜੀ। ਹਾਂ, ਦੇਖ ਸਕਦੇ ਜੀ, ਬੜਾ ਪਿਆਰਾ ਜਿਹਾ ਫੇਸ ਆ। ਸੂਆ ਪਹਿਲਾਂ ਹੀ ਇਹਦਾ?
ਹਾਂਜੀ ਇਹਦਾ ਪਹਿਲਾ ਸੂਆ ਆ ਤੇ ਚੋਗੀ ਮੂੰਹ ਏ, ਮੂੰਹ ਚਾਰ ਦੰਦ ਦੇ।
ਅੱਛਾ, ਉਹ ਚਾਰ ਦੰਦ ਆ। ਚਲੋ ਖੋਲੋ ਹਾਂ, ਤੋੜ ਦਈਏ ਇੱਕ ਵਾਰੀ। ਦੰਦ ਇਹਦੇ ਦਿਖਾਈ ਦਿਓ ਇੱਕ ਵਾਰੀ ਇੱਥੇ ਹੀ।
ਲੋ
ਆਹ ਦੇਖ ਸਕਦੇ ਜੀ, ਪਿਓਰ ਹੈਗੀ ਤੇ ਦੋ ਦੰਦ ਆ ਜਿਹੜੀ, ਦੱਸਣ ਦਾ ਥੋੜਾ ਜਿਹਾ ਭੁਲੇਖਾ ਲੱਗ ਗਿਆ, ਹੈਗੀ ਦੋ ਦੰਦ ਆ, ਪਿਓਰ ਦੋ ਦੰਦ ਆ, ਜੇ ਸਾਈਡ ਵਾਲੇ ਦੰਦ ਜੇ ਤੋੜੇ ਵੀ ਨਹੀਂ ਆ। ਪਿਓਰ ਦੋ ਦੰਦ ਵੈੜ ਆ ਜਿਹੜੀ, ਅਜੇ ਸਾਈਡ ਵਾਲੇ ਕੋਈ ਤੋੜੇ ਵੀ ਨਹੀਂ ਆ।
ਕੁਆਲਿਟੀ ਬੜੀ ਹੈ।
ਤੇ ਖੂਬਸੂਰਤ ਬੜੀ ਆ, ਹੈਗੀ ਬੱਚੇ ਤੋਂ ਬਿਨਾਂ ਹੀ ਆ। ਇਹ ਘਰ ਦੀ ਤਿਆਰ ਕੀਤੀ ਕਿ ਲਿਆਂਦੀ ਜੇ?
ਹਾਂਜੀ ਹਾਂਜੀ, ਨਹੀਂ ਨਹੀਂ ਘਰ ਦੀ
ਇਹ ਇਹ ਤੇ ਇੱਕ ਉਹ ਵੱਛੀ ਜਿਹੜੀ ਘਰ ਦੀ ਆ ਵੀਰ ਜੀ ਦੀ। ਇੱਥੇ ਥੋੜਾ ਸ਼ਹਿਰਾਂ ਦੇ ਵਿੱਚ ਜਗ੍ਹਾ ਦਾ ਥੋੜਾ ਜਿਹਾ ਹੋ ਜਾਂਦਾ ਵਾ। ਨਾਲ ਹੀ ਸਾਡੇ ਫਿਕਸ ਜਿਹਾ ਹਵਾਨਾ ਜਿਹੜਾ ਇਹਦੇ ਕੋਲ।
ਥੱਲੋਂ ਬੜੀ ਸਾਫ
ਬਾਕੀ ਖੜੇ ਕੋਈ ਸਾਂਭਣ ਵਾਲਾ, ਅਗਲੇ ਸੂਏ ਨੂੰ ਚੰਗੀ ਵੈੜ ਤਿਆਰ ਹੋਊਗੀ।
ਹੈਗੀ, ਠੰਡੀ ਧੀਰੀ, ਕੁਆਲਿਟੀ ਬੜੀ।
ਹੁਣ ਕਿੰਨਾ ਦੁੱਧ ਇਹਦੇ ਕੋਲ?
ਇਸ ਟਾਈਮ ਜਿਹੜਾ ਮਨਾ ਹੀ ਦੇਣਾ ਦੁੱਧ ਹੋਊਗਾ ਛੇ ਸਾਢੇ ਛੇ ਲੀਟਰ ਇੱਕ ਇੰਨਾ ਕੁ ਹੋਊਗਾ।
ਪੱਕਾ ਦੁੱਧ ਹੈਗਾ ਇੰਨਾ?
ਹਾਂਜੀ ਪੱਕਾ ਜਿਹੜਾ ਇੰਨਾ ਹੋਊਗਾ, ਦੁੱਧ ਚੋਂ ਨਹੀਂ ਆਪਾਂ ਝੂਠ ਮਾਰਦੇ ਹੁੰਦੇ।
ਠੀਕ ਆ,
ਘੱਟ ਦੱਸ ਕੇ ਉਹ ਚੰਗੀ ਆ, ਪਰ ਵੱਧ ਨਹੀਂ ਆਪਾਂ ਦੱਸਦੇ ਹੁੰਦੇ, ਜਿੰਨਾ ਕੁ ਚਵਾ ਦੇਣਾ ਇਹਨੇ, ਜਿੰਨਾ ਕੁ ਹੈਗਾ ਹੈ।
ਠੀਕ ਆ, ਠੀਕ ਆ।
ਬਾਕੀ ਥੱਲੇ ਭਾਂਡੇ ਦੀ ਬੜੀ ਸਾਫ।
ਹਾਂਜੀ, ਤੇ ਗਾਂ ਬਣੀ ਕਿ ਨਹੀਂ ਅਜੇ?
ਨਹੀਂ ਗਾਂ ਨਹੀਂ ਬਣੀ, ਕਰਾਈ ਹੀ ਖਲੋਤੀ ਨਹੀਂ, ਮੈਂ ਗੱਪਾਂ ਮਾਰੀ ਜਾਵਾਂ ਇੰਨੇ ਚਿਰ ਦੀ ਉਹਨੇ ਚਿਰ।
ਤੇ ਇਹਦਾ? ਅੱਛਾ, ਠੀਕ ਆ।
ਹਾਂਜੀ
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਹ ਹਜ਼ਾਰ।
ਵੀਹ ਹਜ਼ਾਰ ਵਿੱਚੋਂ ਕਰਨੀ ਕਿ ਛੋਟ ਛਾੜ?
ਹਾਂਜੀ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਜੈਸ ਨੋ ਹੀ ਆ।
ਹਾਂਜੀ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ।
ਤੇ ਬਾਕੀ ਹੈ ਸਾਂਭਣ ਵਾਲੀ ਵੱਛੀ ਬਹੁਤ ਚੰਗੀ, ਗਾਂ ਚਾਰ ਪੈਸੇ ਚਾਰ ਪੈਸੇ ਵੱਟਣ ਵਾਲੀ ਗਾਂ, ਇਹ ਤੇ ਬੱਚੀ ਆ, ਹਜੇ ਤੇ ਜਵਾਨ ਹੀ ਨਹੀਂ ਹੋਈ ਤੇ।
ਸੋਹਣੀ ਵੈੜ ਆ, ਸਾਂਭੇ ਕੋਈ। ਹਾਂਜੀ ਹਾਂਜੀ, ਇਹ ਕੋਈ ਵੱਛੀ ਮੰਨ ਕੇ ਖੜੇ ਵੀ ਵੱਛੀ ਲੈਣ ਲੱਗੇ।
ਹਾਂ ਹਜੇ ਦੋਂਦੀ ਹੈ ਬੱਚੀ, ਹਜੇ ਤੇ ਜਵਾਨ ਨਹੀਂ ਹੋਈ। ਇਹ ਇੱਕ ਤੇ ਹੁੰਦੇ ਨਾ ਪਹਾੜਾਂ ਵਾਲੀਆਂ ਨਿੱਕੀਆਂ ਨਿੱਕੀਆਂ, ਉਹ ਜਰਸੀ ਨਹੀਂ ਹੈਗੀ ਪੰਜਾਬ ਦੀ, ਪੰਜਾਬ ਦੀ ਜਰਸੀ ਹੈ, ਵੱਡੀ ਵੱਛੀ, ਵੱਡੀ ਵੱਛੀ ਬਣਨ ਵਾਲੀ।
ਹਾਂਜੀ, ਨਹੀਂ ਇੱਧਰ ਦੀ ਜੰਮੀ ਪਲੀ ਜਿਹੜੀ। ਠੀਕ ਆ। ਤੇ ਇੱਕ ਆ ਵੀ ਦੇ ਦੇਣੀ ਜੇ
ਇਹ ਵੀ ਦੇ ਦਾਂਗੇ ਵੱਛੀ, ਬੜੀ ਕੁਆਲਿਟੀ ਦੀ ਇਹ ਵੀ।
ਇਹ ਵੀ।
ਸ਼ੌਂਕ।
ਇਹਦੇ ਮਾਂ ਦੇ ਦੁੱਧ ਦਾ ਪਤਾ ਜੀ?
ਇਹਦੇ ਮਾਂ ਦਾ ਦੁੱਧ ਅਠਾਰਾਂ ਉੱਨੀ ਕਿਲੋ ਹੋਊਗਾ, ਮੇਰੇ ਕੋਲ ਵੀਡੀਓ ਹੈਗੀ ਆ।
ਅੱਛਾ, ਸਾਰਾ ਕੁਝ ਠੀਕ ਹੈ।
ਹਾਂ, ਇਹਦੀ ਮਾਂ ਦੀ ਵੀ ਤੇ ਇਹਦੀ ਵੀਡੀਓ ਹੈਗੀ ਹੈ। ਤੇ ਇਸ ਟਾਈਮ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਹੋਊਗੀ।
ਅੱਛਾ, ਤਿੰਨ ਸਾਢੇ ਤਿੰਨ ਮਹੀਨਿਆਂ ਦੀ ਹੈਗੀ ਆ।
ਹਾਂ, ਵੱਛੀ ਬਹੁਤ ਚੰਗੀ ਕੁਆਲਿਟੀ ਦੀ। ਉਹ ਬੰਦਿਆਂ ਨੂੰ ਮੈਂ ਕਿਹਾ ਚੱਲ ਵੱਛੀ ਮੈਨੂੰ ਦੇ ਦਿਓ, ਮੈਂ ਸਾਂਭ ਲੂੰਗਾ।
ਠੀਕ ਹੈ, ਠੀਕ ਹੈ। ਗਾਂ ਜਿਹੜੀ ਵੇਚਤੀ ਆ ਹਨਾ, ਤੇ ਇਹਦਾ ਮੁੱਲ ਮੁੱਲ ਫੋਨ ਤੇ ਫਿਰ?
ਤੇ ਹੁਣ ਮੇਰਾ ਸਲਾਹ ਵੇਚਦੀ ਹੈ, ਮੈਂ ਕਿਹਾ ਚੱਲ ਇਹਦਾ ਇਸ ਤਰ੍ਹਾਂ ਹੀ ਹਾਂ ਨਾ ਪੰਜ ਹਜ਼ਾਰ ਦੀ ਦੇ ਦਾਂਗੇ, ਕੋਈ ਜ਼ਿਆਦਾ ਮੁੱਲ ਨਹੀਂ ਕਰਨਾ।
ਅੱਛਾ, ਪੰਜ ਹਜ਼ਾਰ ਦੀ। ਠੀਕ ਹੈ ਜੀ, ਤੇ ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਯੈਸ ਨੋ ਹੀ ਹੈ ਜਿਹੜੀ। ਠੀਕ ਹੈ ਜੀ, ਬਸ ਜੀ ਆਓ, ਦੋ ਡੰਗ ਚਵਾਈ ਕਰੋ ਜਿੱਦਾਂ ਮਰਜ਼ੀ, ਆਪਣੀ ਆਪਣੀ ਤਸੱਲੀ ਕਰ ਲਈ ਹਲੇ।
ਬਾਕੀ ਆਪਣੀ ਕੋਈ ਵੀਰ ਤੋਂ ਡੰਗ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਕ ਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ।